ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਖੇਤੀ ਆਰਡੀਨੈਂਸਾਂ ਨੂੰ ਲੈ ਕੇ punjab ਦੇ ਕਿਸਾਨਾਂ ਵਿੱਚ ਬਹੁਤ ਹੀ ਜ਼ਿਆਦਾ ਆਕਰੋਸ਼ ਤੇ ਰੋਸ ਦੀ ਲਹਿਰ ਵੱਧਦੀ ਜਾ ਰਹੀ ਹੈ। ਇਸੇ ਤਹਿਤ ਬੰਗਾ ਫਗਵਾੜਾ ਰੋਡ ਦੇ ਉੱਤੇ ਬਹਿਰਾਮ ਟੋਲ ਪਲਾਜ਼ਾ ਤੇ ਕਿਸਾਨ ਜਥੇਬੰਦੀਆਂ ਵੱਲੋਂ, ਦੁਆਬਾ ਕਿਸਾਨ ਯੂਨੀਅਨ ਜਥੇਬੰਦੀ ਵੱਲੋਂ ਬਹੁਤ ਹੀ ਵਿਸ਼ਾਲ ਅੱਠ ਦਿਨ ਤੋਂ ਧਰਨਾ ਲਾ ਰੱਖਿਆ ਹੈ। ਉੱਥੇ ਕਿਸੇ ਵੀ ਵਹੀਕਲ ਦੀ ਆਉਣ ਜਾਣ ਵਾਲੇ ਦੀ ਪਰਚੀ ਨਹੀਂ ਕੱਟਣ ਦਿੱਤੀ ਜਾ ਰਹੀ, ਸਾਰਿਆਂ ਨੂੰ ਬਗੈਰ ਪਰਚੀ ਕੱਟੇ ਤੋਂ ਆਉਣ ਜਾਣ ਦਿੱਤਾ ਜਾ ਰਿਹਾ ਹੈ। ਇਸ ਧਰਨੇ ਨੂੰ ਸੰਬੋਧਨ ਕਰਦੇ ਹੋਏ ਦਵਿੰਦਰ ਸਿੰਘ ਸੰਧਵਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਸਾਡੇ ਕਿਸਾਨਾਂ ਦੇ ਢਿੱਡ ਦੇ ਵਿੱਚ ਛੁਰਾ ਮਾਰਿਆ, ਸਾਡੇ ਨਾਲ ਧਰੋਹ ਕੀਤਾ। ਕਿਸਾਨ ਦੇਸ਼ ਦਾ ਅੰਨਦਾਤਾ, ਜਿਸ ਨੂੰ ਰੋਲਿਆ ਜਾ ਰਿਹਾ। ਸਵਰਨ ਸਿੰਘ ਲਾਦੀਆਂ ਨੇ ਵੀ ਆਪਣੇ ਵਿਚਾਰ ਰੱਖੇ। ਅਵਤਾਰ ਸਿੰਘ ਕੱਟ ਨੇ ਦੱਸਿਆ ਕਿ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਦੇ ਨਾਲ ਬੈਠਕ ਕੀਤੀ ਸੀ, ਉਸ ਦੇ ਵਿੱਚ ਨਾ ਤਾਂ ਹੀ ਖੇਤੀ ਮੰਤਰੀ ਉੱਥੇ ਪਹੁੰਚੇ, ਨਾ ਹੀ ਕੋਈ ਉੱਚ ਨੁਮਾਇੰਦਾ ਸਾਡੇ ਸਾਰ ਲੈਣ ਦੇ ਲਈ ਕੋਈ ਉੱਥੇ ਪਹੁੰਚਾ। ਅਸੀਂ ਜ਼ਰੂਰ ਸੱਤ ਮੈਂਬਰੀ ਕਮੇਟੀ ਜਿਨ੍ਹਾਂ ਨੇ ਉੱਥੇ ਬੋਲਣਾ ਸੀ ਉਹ ਪਹੁੰਚੇ ਤੇ ਬਾਕੀ ਤੀਹ ਜਥੇਬੰਦੀਆਂ ਦੇ ਮੈਂਬਰ ਵੀ ਨਾਲ ਸਨ। ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤੇ ਆਕਰੋਸ਼ ਦੀ ਲਹਿਰ ਜ਼ਿਆਦਾ ਫੈਲ ਸਕਦੀ ਹੈ। ਇਸ ਮੌਕੇ ਤੇ ਹਰਜੀਤ ਸਿੰਘ ਸਰਾਲਾ ਰਾਣੂਆਂ, ਮੇਜਰ ਸਿੰਘ ਕੁਲਥਮ, ਗੁਰਨਾਮ ਸਿੰਘ ਮਲਕਪੁਰ, ਹਰਭਜਨ ਸਿੰਘ ਬਾਜਵਾ, ਸਰਬਜੀਤ ਸਿੰਘ ਭਰੋਲੀ, ਸਰਵਨ ਸਿੰਘ ਲਾਦੀਆਂ, ਮੁਖਤਿਆਰ ਸਿੰਘ ਜੱਸੋ ਮਜਾਰਾ, ਬਲਜਿੰਦਰ ਸਿੰਘ ਚੱਕ ਮੰਡੇਰ, ਪ੍ਰਿਤਪਾਲ ਸਿੰਘ ਤੇ ਹੋਰ ਸਾਥੀ ਵੀ ਹਾਜ਼ਰ ਸਨ। ਧਰਨੇ ਦੇ ਵਿੱਚ ਬੈਠੇ ਕਿਸਾਨਾਂ ਨੂੰ ਕੋਈ ਮੁਸ਼ਕਲ ਨਾ ਆਵੇ, ਉਹਨਾਂ ਦੇ ਲਈ ਚਾਹ ਪਾਣੀ ਔਰ ਲੰਗਰ ਦੀ ਪੂਰੀ ਵਿਵਸਥਾ ਕੀਤੀ ਗਈ ਸੀ। ਕਿਸਾਨਾਂ ਦੇ ਧਰਨੇ ਨੂੰ ਉਸ ਸਮੇਂ ਹੋਰ ਬਲ ਮਿਲਿਆ ਜਦੋਂ ਬਹਿਰਾਮ ਤੋਂ ਆਂਗਣਵਾੜੀ ਵਰਕਰ ਯੂਨੀਅਨ ਵੱਲੋਂ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਬਹਿਰਾਮ ਬੱਸ ਸਟੈਂਡ ਤੋਂ ਲੈ ਕੇ ਟੋਲ ਪਲਾਜ਼ਾ ਬਹਿਰਾਮ ਤੱਕ ਧਰਨੇ ਮਾਰਦੇ ਹੋਏ ਸੜਕ ਦੇ ਪਾਸੇ-ਪਾਸੇ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰੇ ਲਾਏ ਔਰ ਮੋਦੀ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਮੁਲਾਜ਼ਮਾਂ, ਸਭ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੂਬੇ ਦੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ। ਇੱਕੋ ਹੀ ਨਾਰਾ, ਕਿਸਾਨ ਪਿਆਰਾ। ਇੱਕੋ ਹੀ ਨਾਰਾ, ਕਿਸਾਨ ਪਿਆਰਾ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਯੂਨੀਅਨ ਜਿੰਦਾਬਾਦ, ਜਿੰਦਾਬਾਦ। ਏਕਤਾ ਜਿੰਦਾਬਾਦ। ਕਿਸਾਨ।
ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ ਤਿੰਨ ਆਰਡੀਨੈਂਸ ਲਿਆ ਕੇ ਪਾਸ ਕੀਤੇ ਗਏ ਜੋ ਕਿਸਾਨਾਂ ਦੇ ਵਿਰੋਧ ਦੇ ਵਿੱਚ ਹੈ ਭਾਰਤ ਦੀ ਬੀਜੇਪੀ ਸਰਕਾਰ ਵੱਲੋਂ। ਉਹਦੇ ਵਿੱਚ ਉਹਨਾਂ ਨੇ ਰਾਸ਼ਟਰਪਤੀ ਤੋਂ ਵੀ ਆਖਰੀ ਜਿਹੜੀ ਮੋਹਰ ਹੁੰਦੀ ਹੈ ਰਾਸ਼ਟਰਪਤੀ ਤੋਂ, ਉਹ ਵੀ ਉਸ ਕਾਨੂੰਨ ਦੇ ਲਈ ਪਾਸ ਕਰਾ ਲਈ। ਉਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਕਾਫੀ ਆਕਰੋਸ਼ ਵੱਧਦਾ ਗਿਆ। ਸਭ ਤੋਂ ਜ਼ਿਆਦਾ punjab ਦੇ ਵਿੱਚ ਆਕਰੋਸ਼ ਇਹ ਦੇਖਣ ਨੂੰ ਮਿਲਿਆ ਕਿ ਕਿਸਾਨਾਂ ਵੱਲੋਂ ਹਰ ਥਾਂ ਦੇ ਉੱਤੇ, ਹਰ ਫੀਲਡ ਦੇ ਵਿੱਚ ਭਾਰਤ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਜਾਂ punjab ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਦੇ ਖਿਲਾਫ ਰੱਜ ਕੇ ਦੂਸ਼ਣਬਾਜ਼ੀ ਉਹਨਾਂ ਦੇ ਕੀਤੀ ਜਾ ਰਹੀ ਹੈ। ਸਾਡੇ ਨਾਲ ਸੰਧਵਾਂ ਸਾਹਿਬ, ਦਵਿੰਦਰ ਸਿੰਘ ਸੰਧਵਾਂ, ਜਿਨ੍ਹਾਂ ਨੇ ਟੋਲ ਪਲਾਜ਼ਾ ਬਹਿਰਾਮ ਦੇ ਉੱਤੇ ਆਪਣੇ ਸੱਤ ਦਿਨਾਂ ਤੋਂ ਅੱਜ ਸੱਤਵੇਂ ਦਿਨ ਦੇ ਵਿੱਚ ਇਹਨਾਂ ਦਾ ਜਿਹੜਾ ਵਿਸ਼ਾਲ ਧਰਨਾ ਉਹ ਸ਼ਾਮਲ ਹੋ ਗਿਆ। ਇਹਨਾਂ ਨੇ ਇੱਥੇ ਹੀ ਰੋਟੀ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ, ਚਾਹ ਦਾ ਪ੍ਰਬੰਧ ਆਏ ਹੋਏ ਕਿਸਾਨਾਂ ਦੇ ਲਈ ਕੀਤਾ ਹੈ। ਜਿਹੜਾ ਵੀ ਸਭ ਤੋਂ ਪਹਿਲਾਂ ਸੰਧਵਾਂ ਸਾਹਿਬ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਅੱਜ ਸੱਤ ਦਿਨ ਹੋ ਗਏ ਤੁਹਾਡੇ ਧਰਨੇ ਨੂੰ।
ਬਿਲਕੁਲ ਜੀ, ਸਾਡਾ ਧਰਨਾ ਜੀ ਆ ਸੱਤਵੇਂ ਦਿਨ ਚ ਪ੍ਰਵੇਸ਼ ਕਰ ਗਿਆ ਹੈ। ਬਹੁਤ ਹੀ ਸਕਸੈਸਫੁਲ ਚੱਲ ਰਿਹਾ ਜੀ। ਚੌਵੀ ਘੰਟੇ ਧਰਨਾ ਸਾਡਾ ਨਿਰੰਤਰ ਚੱਲ ਰਿਹਾ ਜੀ। ਧਰਨਾ ਨਹੀਂ, ਆਪਾਂ ਮੋਰਚਾ ਕਵਾਂਗੇ। ਪਹਿਲੇ ਸਮਿਆਂ ਤੋਂ ਸਾਡੇ ਖਾਲਸਿਆਂ ਨੇ, ਸਿੰਘਾਂ ਨੇ ਵੀ ਮੋਰਚੇ ਲਾਏ ਆ, ਇਹ ਵੀ ਮੋਰਚਾ ਹੀ ਹੈ ਜੀ।
ਸਾਡਾ ਦੂਜਾ ਸਵਾਲ ਇਹ, ਆਪਣਾ ਮੇਨ ਪੈ ਜਾਂਦਾ ਬਹਿਰਾਮ, ਬੰਗਾ, ਮੁਕੰਦਪੁਰ ਏਰੀਆ ਪੈ ਜਾਂਦਾ।
ਬਿਲਕੁਲ ਜੀ।
ਐਮਐਲਏ ਸਾਡਾ ਅਕਾਲੀ ਦਲ ਦਾ ਇੱਥੋਂ ਔਰ ਚੇਅਰਮੈਨ ਕਾਂਗਰਸ ਦਾ। ਕੀ ਇਹਨਾਂ ਦੇ ਵਿੱਚੋਂ ਸੱਤਾਂ ਦਿਨਾਂ ਦੇ ਵਿੱਚ ਤੁਹਾਡੇ ਨਾਲ ਆ ਕੇ ਕਿਸੇ ਨੇ ਤੁਹਾਡੀ ਬਾਂਹ ਫੜੀ?
ਬਹੁਤ ਹੀ ਹਾਸੋਹਾਣਾ ਤੁਸੀਂ ਕੁਐਸਚਨ ਕੀਤਾ ਹੈ ਸਾਨੂੰ, ਪਰ ਵੈਸੇ ਬਹੁਤ ਵਧੀਆ ਹੈ। ਕੋਈ ਵੀ ਲੀਡਰ ਸਾਡੇ ਤਾਈਂ ਨਹੀਂ ਪਹੁੰਚਿਆ ਤੇ ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਮਰਜ਼ੀ ਹੈ। ਵੀਹ ਸੌ ਬਾਈ ਤੱਕ ਅਸੀਂ ਉਹਨਾਂ ਨੂੰ ਜਵਾਬ ਦੇਵਾਂਗੇ। ਵੋਟਾਂ ਆ ਰਹੀਆਂ ਮੂਹਰੇ, ਜਿਵੇਂ ਕਿ ਉਹਨਾਂ ਨੂੰ ਕਿਸਾਨੀ ਦਾ ਦਰਦ ਨਹੀਂ, ਫਿਰ ਅਸੀਂ ਵੀ ਉਹਨਾਂ ਦਾ ਕੋਈ ਸਾਥ ਨਹੀਂ ਦੇਵਾਂਗੇ।
ਇਹ ਤੁਹਾਡੇ ਜਿਹੜੇ ਇਹ ਧਰਨੇ ਆ, ਇਹਨਾਂ ਧਰਨਿਆਂ ਦੇ ਵਿੱਚੋਂ ਇੱਕ ਵੱਖਰੀ ਲਹਿਰ ਕਿਸੇ ਨਾ ਕਿਸੇ ਕੋਈ ਨਾ ਜਨਮ ਲੈਂਦੀ, ਨਵੀਂ ਲਹਿਰ, ਕੋਈ ਇਹਦੇ ਵਿੱਚੋਂ ਵੀ ਇਹੋ ਜਿਹੀ ਕੋਈ ਲਹਿਰ ਜਨਮ ਲਏਗੀ ਜਿਹੜਾ ਸਿਆਸੀ ਜਨਮ ਹੋਊਗਾ?
ਨਹੀਂ ਜੀ, ਬਿਲਕੁਲ ਨਹੀਂ। ਸਿਆਸੀ ਨਹੀਂ, ਸਾਡੇ ਲੋਕ ਲਹਿਰ ਹੈ, ਸਾਡੇ ਨੌਜਵਾਨ ਵੀਰ ਸਾਡੇ ਨਾਲ ਤੁਰੇ ਹੋਏ ਆ। ਸਿਆਸੀਕਰਨ, ਜੇ ਅਸੀਂ ਸਿਆਸੀਕਰਨ ਕਰਨ ਲੱਗ ਪਏ ਫਿਰ ਉਹਨਾਂ ਲੀਡਰਾਂ ਤਾਂ ਸਾਡੇ ਲੀਡਰਾਂ 'ਚ ਅੰਤਰ ਕੋਈ ਨਹੀਂ ਰਹਿਣਾ, ਕਿਉਂਕਿ ਜਦੋਂ ਬੰਦਾ ਸਿਆਸਤ 'ਚ ਆ ਜਾਂਦਾ ਉਹਦੀ ਧੌਣ 'ਚ ਕੀਲਾ ਗੱਡ ਹੋ ਜਾਂਦਾ ਹੈ। ਅਸੀਂ ਉਹ ਕੁਛ ਨਹੀਂ ਕਰਨਾ, ਅਸੀਂ ਜ਼ਮੀਨ ਤੇ ਰਹਿਣਾ ਚਾਹੁੰਦੇ ਹਾਂ, ਆਪਣੇ ਭਰਾਵਾਂ ਨਾਲ, ਕਿਸਾਨਾਂ ਨਾਲ ਰਹਿਣਾ ਚਾਹੁੰਦੇ ਹਾਂ ਜੀ।
ਫਿਰ ਆਪਾਂ ਦੂਸ਼ਣਬਾਜ਼ੀ ਦਿੰਦੇ ਆ ਬੀਜੇਪੀ ਸਰਕਾਰ ਨੂੰ, ਕੈਪਟਨ ਸਰਕਾਰ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ। ਫਿਰ ਆਪਾਂ ਜੇ ਇਹਨਾਂ ਤੋਂ ਨਹੀਂ ਮਤਲਬ ਪਿੱਛੇ ਹਟਦੇ, ਆਪਾਂ ਆਪਣਾ ਕੋਈ ਨੁਮਾਇੰਦੇ ਨਹੀਂ ਖੜੇ ਕਰਦੇ, ਫਿਰ ਕਿਸ ਤਰੀਕੇ ਦੇ ਨਾਲ ਆਪਾਂ ਉਹਨਾਂ ਨੂੰ ਫਿਰ ਆਪਣੇ ਜਿਹੜੇ ਕਿਸਾਨ ਬੈਠੇ ਆ ਕਿਸੇ ਨਾ ਕਿਸੇ ਤਰੀਕੇ ਉਹਨਾਂ ਉਹਨਾਂ ਨਾਲ ਤਾਂ ਜੁੜਨਗੇ।
ਬਿਲਕੁਲ ਤੁਹਾਡੀ ਗੱਲ ਬਹੁਤ ਵਧੀਆ ਜੀ। ਹੱਲੇ ਸਾਡਾ ਕੋਈ ਵਿਚਾਰ ਨਹੀਂ, ਕਿਉਂਕਿ ਲੜਾਈ ਬਹੁਤ ਲੰਬੀ ਹੈ। ਸਹਿਜ ਪੱਕੇ ਸੋ ਮੀਠਾ ਹੋਏ। ਜੋ ਸਾਡੀਆਂ ਤੀਹ ਜਥੇਬੰਦੀਆਂ ਫੈਸਲਾ ਲੈਣਗੀਆਂ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਇਹਦੇ ਬਾਰੇ।
ਜਿਹੜਾ ਕੱਲ ਸੈਂਟਰ ਸਰਕਾਰ ਦੇ ਨਾਲ ਮੁਲਾਕਾਤ ਸੀਗੀ ਤੀਹ ਜਥੇਬੰਦੀਆਂ ਦੇ ਤੇ ਸੱਤ ਮੈਂਬਰ ਗਏ ਆ, ਉਹ ਕਿੱਥੇ ਕੁ ਤੱਕ ਤੁਸੀਂ ਮੰਨਦੇ ਆ ਉਹਨੂੰ ਸਫਲ?
ਨਹੀਂ, ਮੈਂਬਰ ਸੱਤ ਨਹੀਂ ਗਏ, ਸੱਤ ਮੈਂਬਰ ਅਸੀਂ ਟੇਬਲ ਟਾਕ ਕਰਨ ਲਈ ਤਿਆਰ ਕੀਤੇ ਸੀ ਵੀ ਉੱਥੇ ਤੀਹਾਂ ਨੇ ਨਹੀਂ ਅੰਦਰ ਬੋਲਣਾ, ਸੱਤ ਜਣੇ ਬੋਲਾਂਗੇ। ਮੈਂਬਰ ਸਾਡੇ ਤੀਹ ਗਏ ਆ, ਉਹ ਸਫਲ ਹੀ ਆ ਜੀ, ਕਿਉਂਕਿ ਉਹਨਾਂ ਨੇ ਸੈਂਟਰ ਸਰਕਾਰ ਨੇ ਕੋਈ ਆਪਣਾ ਕੈਬਨਿਟ ਤੋਂ ਮੰਤਰੀ ਨਹੀਂ ਭੇਜਿਆ ਸਾਨਾ ਮੀਟਿੰਗ ਕਰਨ ਲਈ। ਇੱਕ ਖੇਤੀਬਾੜੀ ਦਾ ਕੋਈ ਨੁਮਾਇੰਦਾ ਭੇਜਤਾ, ਉਹਨੂੰ ਅਸੀਂ ਠੋਕ ਕੇ ਜਵਾਬ ਦਿੱਤਾ ਵੀ ਅਸੀਂ ਤੇਰੀ ਚਾਹ ਪੀਣ ਨਹੀਂ ਆਏ, ਤੇਰੇ ਬਿਸਕੁਟ ਖਾਣ ਨਹੀਂ ਆਏ। ਅਸੀਂ ਉੱਥੇ ਬਾਈਕਾਟ ਮੀਟਿੰਗ ਦਾ ਕਰਕੇ ਸਾਡੀਆਂ ਜਥੇਬੰਦੀਆਂ ਬਾਹਰ ਆਈਆਂ, ਉਹ punjab ਚਲੇ ਗਏ।
ਤੁਹਾਡੀ ਜਿਹੜੀ ਆ ਅਗਲੀ ਰੂਪਰੇਖਾ ਸੰਘਰਸ਼ ਦੀ ਉਹ ਕੀ ਹੋਵੇਗੀ?
ਅਗਲੀ ਰੂਪਰੇਖਾ ਜੀ, ਸਾਡੀ ਅੱਜ ਮੀਟਿੰਗ ਤੀਹ ਜਥੇਬੰਦੀਆਂ ਦੀ ਚੰਡੀਗੜ੍ਹ punjab ਭਵਨ ਚੱਲ ਰਹੀ ਹੈ। ਜੋ ਵੀ ਉੱਥੋਂ ਫੈਸਲਾ ਹੋਊਗਾ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ।
ਹਾਂਜੀ ਹਾਂਜੀ
ਅਵਤਾਰ ਸਿੰਘ
ਅਵਤਾਰ ਸਿੰਘ ਗੱਟ, ਹਾਂ ਅਵਤਾਰ ਸਿੰਘ ਗੱਟ ਤੀਹ ਜਥੇਬੰਦੀਆਂ ਦੇ ਵਿੱਚ ਸ਼ਾਮਲ ਹੈ।
ਕੱਟ ਜੀ, ਅਵਤਾਰ ਸਿੰਘ।
ਅਵਤਾਰ ਸਿੰਘ ਘੱਟ ਜੋ ਤੀਹ ਜਥੇਬੰਦੀਆਂ ਕਿਸਾਨ ਹਿਤੈਸ਼ੀ ਨੇ, ਉਹਨਾਂ ਦੇ ਵਿੱਚ ਇਹਨਾਂ ਦੀ ਜਥੇਬੰਦੀ ਵੀ ਸ਼ਾਮਲ ਆ। ਆਪਾਂ ਇਹਨਾਂ ਦੇ ਨਾਲ ਵੀ ਇਹਨਾਂ ਦੇ ਵਿਚਾਰ NKN TV ਦੇ ਮਾਧਿਅਮ ਰਾਹੀਂ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ।
ਕੱਲ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਆ ਉੱਥੇ ਦਿੱਲੀ ਹੋਈ ਆ ਤੇ ਉਹਨਾਂ ਨੂੰ ਬੁਲਾਇਆ ਗਿਆ ਸੀਗਾ। ਵੈਸੇ ਤਾਂ ਜਿਹੜੀਆਂ ਤੀਹ ਕਿਸਾਨ ਜਥੇਬੰਦੀਆਂ, ਇਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਕਿ ਇਹਦੇ ਵਿੱਚੋਂ ਨਿਕਲਣ ਵਾਲਾ ਕੁਝ ਨਹੀਂ, ਪਰ ਫਿਰ ਵੀ ਕਿਸਾਨ ਜਥੇਬੰਦੀਆਂ ਨੇ ਇਹ ਸਮਝ ਕੇ ਉੱਥੇ ਦਿੱਲੀ ਗਏ ਆ ਕਿ ਲੋਕਾਂ ਨੇ ਕਹਿਣਾ ਕਿ ਇਹ ਜਥੇਬੰਦੀਆਂ ਕਿਸਾਨੀ ਦਾ ਮਸਲਾ ਹੱਲ ਨਹੀਂ ਕਰਨੀਆਂ ਕਰਨਾ ਚਾਹੁੰਦੀਆਂ, punjab ਦਾ ਨੁਕਸਾਨ ਕਰ ਰਹੀਆਂ ਔਰ ਲੋਕਾਂ ਦੇ ਵਿੱਚ ਵੀ ਜਿਹੜਾ ਕਿਸਾਨਾਂ ਪ੍ਰਤੀ ਗੁੱਸਾ ਵੱਧਦਾ ਜਾ ਰਿਹਾ। ਇਸ ਕਰਕੇ ਉੱਥੇ ਗਈਆਂ। ਇਹਨਾਂ ਨੂੰ ਹਾਲਾਂਕਿ ਪਤਾ ਸੀ ਕਿ ਮੋਦੀ ਨੇ ਕੁਝ ਨਹੀਂ ਦੇਣਾ, ਉਹ ਜਿਹੜਾ ਖੇਤੀ ਮੰਤਰੀ ਆ ਉਸਨੇ ਕੁਝ ਨਹੀਂ ਦੇਣਾ। ਸੱਤ ਮੈਂਬਰੀ ਕਮੇਟੀ ਬਣਾਈ ਆ ਇਹਨੀ ਤੀਹ ਕਿਸਾਨ ਜਥੇਬੰਦੀਆਂ ਨੇ, ਉੱਥੇ ਗਏ ਆ ਔਰ ਉੱਥੇ ਡੇਢ ਘੰਟਾ ਗੱਲਬਾਤ ਚੱਲੀ ਆ। ਉੱਥੇ ਖੇਤੀ ਮੰਤਰੀ ਨਰਿੰਦਰ ਸਿੰਘ ਤੋਮਰ ਆ ਜਿਹੜਾ, ਉਹ ਵੀ ਨਹੀਂ ਆਇਆ। ਕਿਸਾਨ ਜਥੇਬੰਦੀਆਂ ਚਾਹੁੰਦੀਆਂ ਸੀ ਕਿ ਪ੍ਰਾਈਮ ਮਿਨਿਸਟਰ ਮੋਦੀ ਆਵੇ, ਤੇ ਇਹ ਜਿਹੜਾ ਨਰਿੰਦਰ ਸਿੰਘ ਤੋਮਰ ਆ ਖੇਤੀਬਾੜੀ ਮੰਤਰੀ, ਇਹ ਆਵੇ। ਉਹਨੀ ਸਕੱਤਰ ਦੇ ਨਾਲ ਗੱਲਬਾਤ ਕਰਾਈ ਆ, ਸਕੱਤਰ ਦੇ ਕੋਲ ਕੋਈ ਵੀ ਫੈਸਲਾ ਲੈਣ ਦਾ ਅਧਿਕਾਰ ਨਹੀਂ। ਇਸ ਕਰਕੇ ਇਹ ਜਿਹੜੇ ਆ ਵਾਪਸ ਮੁੜ ਆਏ ਆ। ਇੱਕ ਪਾਸੇ ਉਹ ਕਹਿੰਦੇ ਕਿ ਤੁਸੀਂ ਸਾਡੇ ਨਾਲ ਆ ਕੇ ਗੱਲਬਾਤ ਕਰੋ ਉੱਥੇ ਦਿੱਲੀ ਆ ਕੇ, ਉੱਥੇ ਕੋਈ ਮੰਤਰੀ ਨਹੀਂ ਪਹੁੰਚਦਾ ਜਿਹੜਾ ਅਧਿਕਾਰਤ ਮੰਤਰੀ ਆ। ਦੂਸਰੇ ਪਾਸੇ ਇਹਨਾਂ ਨੇ ਆਪਣੇ ਅੱਠ ਨੌ ਮੰਤਰੀ ਜਿਹੜੇ ਆ punjab ਦੇ ਵਿੱਚ ਲਾਏ ਹੋਏ ਆ ਕਿ ਤੁਸੀਂ ਕਿਸਾਨਾਂ ਨੂੰ ਸਮਝਾਓ ਕਿ ਇਹ ਜਿਹੜੀ ਐਮ ਐਸ ਪੀ ਆ ਇਹ ਖਤਮ ਨਹੀਂ ਹੋਊਗੀ, ਕਿਸਾਨਾਂ ਦੀ ਜਿਹੜੀਆਂ ਜਿਣਸਾਂ ਆ ਇਹਨਾਂ ਦੀ ਜਿਹੜੀ ਕੀਮਤ ਆ ਇਹਨਾਂ ਦੀ ਦੁੱਗਣੀ ਆਮਦਨ ਕਿਸਾਨਾਂ ਨੂੰ ਦੁੱਗਣੀ ਹੋ ਜਾਊਗੀ। ਦੁੱਗਣੀ ਕਿੱਦਾਂ ਹੋ ਜਾਊਗੀ? ਗੱਲਾਂ ਬਾਤਾਂ ਦੇ ਨਾਲ ਦੁੱਗਣੀ ਨਹੀਂ ਹੋਣੀ। ਮੋਦੀ ਜਿਹੜਾ ਆ ਆਪਣਾ ਏਜੰਡਾ ਲਾਗੂ ਕਰ ਰਿਹਾ, ਕਿਸਾਨਾਂ ਦੀ ਉਹਨੂੰ ਕੋਈ ਪਰਵਾਹ ਨਹੀਂ। ਜਿਹੜਾ ਕੌਮਾਂਤਰੀ ਪੱਧਰ ਤੇ I M F ਆ ਜਾਂ ਵਿਸ਼ਵ ਬੈਂਕ ਆ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਆ, ਜਿਹੜੀ ਸੰਸਾਰ ਵਪਾਰਕ ਸੰਸਥਾ ਆ, ਉਹਨਾਂ ਦਾ ਇੱਕ ਨਵਾਂ ਮਾਡਲ ਆ ਜਿਹੜਾ ਦੁਨੀਆ ਪੱਧਰ ਤੇ ਉਹ ਚਲਾਇਆ ਜਾ ਰਿਹਾ, ਉਹਨਾਂ ਨੂੰ ਧੜੱਲੇ ਦੇ ਨਾਲ ਲਾਗੂ ਕਰ ਰਹੇ ਆ। ਇਸੇ ਕਰਕੇ ਅਡਾਨੀਆਂ ਅੰਬਾਨੀਆਂ ਨੂੰ ਇੱਥੇ ਸਾਰਾ ਕੁਝ ਲੁਟਾਇਆ ਜਾ ਰਿਹਾ।
ਆਪਾਂ ਗੱਲ ਕਰਦੇ ਹਾਂ ਕਿ ਅਡਾਨੀਆਂ ਨੂੰ ਜਗ੍ਹਾ ਦਿੱਤੀ, ਅੰਬਾਨੀਆਂ ਨੂੰ ਜਗ੍ਹਾ ਦਿੱਤੀ, ਜਗ੍ਹਾ ਕਿਹਨੇ ਦਿੱਤੀ? ਸਾਡੇ ਕਿਸਾਨਾਂ ਨੇ। ਕੀ ਉਹ ਭਰਾ ਮਾਰੂ ਨੀਤੀ ਦੇ ਵਿੱਚ ਸ਼ਾਮਲ ਨਹੀਂ?
ਸਾਡੇ ਕਿਸਾਨਾਂ ਨੇ ਜਗ੍ਹਾ ਨਹੀਂ ਦਿੱਤੀ। ਜਗ੍ਹਾ ਜਿਹੜੀ ਆ ਜ਼ਬਰਦਸਤੀ ਜਿਹੜੀ ਸਰਕਾਰ ਆ ਉਹਨੇ ਕਾਨੂੰਨ ਬਣਾਏ ਹੋਏ ਆ ਕਿ ਜ਼ਮੀਨ ਕਿੱਦਾਂ ਅਕਵਾਇਰ ਕਰਨੀ ਆ। ਪਹਿਲਾਂ ਜਿਹੜਾ ਕਾਨੂੰਨ ਬਣਾਇਆ ਸੀ ਕਿ ਜਦੋਂ ਵੀ ਕਿਤੇ ਮਤਲਬ ਜ਼ਮੀਨ ਅਕਵਾਇਰ ਕਰਨੀ ਆ ਜਾਂ ਸ਼ਾਮਲਾਟ ਦੀ ਕਰਨੀ ਆ ਜਾਂ ਹੋਰ ਕਰਨੀ ਆ, ਤੇ ਉਹਦੇ ਵਿੱਚ ਗ੍ਰਾਮ ਸਭਾ ਦੇ ਜਿਹੜੇ ਸੀਗੇ ਅੱਸੀ ਪਰਸੈਂਟ ਮੈਂਬਰਾਂ ਦੀ ਸਹਿਮਤੀ ਹੋਣੀ ਚਾਹੀਦੀ ਸੀ। ਜਿਹੜੀਆਂ ਪੰਚਾਇਤੀ ਜ਼ਮੀਨਾਂ ਵੀ ਆ, ਜਿਹੜੀਆਂ ਦੂਜੀਆਂ ਜ਼ਮੀਨਾਂ ਆ, ਉਹ ਕਦੇ ਵੀ ਮਤਲਬ ਉਹਨੇ ਕਾਨੂੰਨ ਬਣਾਇਆ ਕਿ ਅਸੀਂ ਮਤਲਬ ਆ ਜੇ ਇੱਥੇ ਸਾਨੂੰ ਨੈਸ਼ਨਲ ਪੱਧਰ ਤੇ ਕੋਈ ਜ਼ਰੂਰਤ ਪੈਂਦੀ ਆ ਕੋਈ ਕਾਰੋਬਾਰ ਸੈੱਟ ਕਰਨ ਦੀ, ਕਿ ਅਸੀਂ ਜਿਹੜੀਆਂ ਜ਼ਮੀਨਾਂ ਜਬਰੀ ਐਕਵਾਇਰ ਕਰਾਂਗੇ। ਜਿੱਦਾਂ ਹੁਣ ਆਹ ਸੜਕ ਨਿਕਲੀ ਆ, ਹਾਈਵੇ ਨਿਕਲਿਆ, ਇਹਦੇ ਨਾਲ ਨਾਲ ਜਿੰਨੇ ਕਿਸਾਨ ਪੈਂਦੇ ਸੀ, ਜੇ ਕਿਸਾਨ ਕਹੇ ਮੈਂ ਨਹੀਂ ਜ਼ਮੀਨ ਦੇਣੀ, ਕਿਸਾਨ ਦਾ ਬੱਸ ਨਹੀਂ ਚੱਲਦਾ ਇੱਥੇ। ਇਸ ਕਰਕੇ ਜਿਹੜੀ ਸਾਡੀ ਸਰਕਾਰ ਆ ਇਹ ਜ਼ਬਰਦਸਤੀ ਜ਼ਮੀਨਾਂ ਐਕਵਾਇਰ ਕਰਦੀ ਆ, ਉਹਨਾਂ ਜ਼ਮੀਨਾਂ ਦਾ ਵੀ ਪੂਰਾ ਮੁੱਲ ਨਹੀਂ ਦਿੰਦੀ। ਉਹਨਾਂ ਦੀ ਨੀਤੀ ਇਹ ਆ ਕਿ ਕਿਸਾਨ ਜਿਹੜੇ ਆ ਜਿਸ ਤਰ੍ਹਾਂ ਸਬਸਿਡੀਆਂ ਘਟਾਈਆਂ ਜਾ ਰਹੀਆਂ, ਜਿਸ ਤਰ੍ਹਾਂ ਜਿਹੜੀਆਂ ਲਾਗਤ ਕੀਮਤਾਂ ਵਧਾਈਆਂ ਜਾ ਰਹੀਆਂ, ਉਹਦਾ ਮਤਲਬ ਆ ਸਰਕਾਰ ਦਾ ਕਿ ਆਪਣੇ ਆਪਣੇ ਖੇਤੀ ਛੱਡ ਜਾਣ ਤੇ ਸਸਤੀਆਂ ਜ਼ਮੀਨਾਂ ਇਹਨਾਂ ਲੁਟੇਰਿਆਂ ਨੂੰ, ਅਡਾਨੀਆਂ ਅੰਬਾਨੀਆਂ ਨੂੰ ਲੁਟਾ ਦਈਏ ਅਸੀਂ, ਤੇ ਇਹ ਜਿਹੜੀ ਲੇਬਰ ਆ ਸਸਤੇ ਭਾਅ ਤੇ ਉਹਨਾਂ ਦੇ ਉਦਯੋਗਾਂ ਦੇ ਵਿੱਚ ਕੰਮ ਕਰੇ।
ਤੁਸੀਂ ਸਾਡੇ tv ਦੇ ਮਾਧਿਅਮ ਰਾਹੀਂ ਕਿਸਾਨਾਂ ਨੂੰ, ਆਪਣੇ ਭਾਈਚਾਰਕ ਸਾਂਝ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋ, ਜਿਹੜੀ ਜਿਸ ਵੇਲੇ ਤੁਹਾਡੇ ਕਿਸਾਨ ਯੂਨੀਅਨ ਆ, ਵੱਖ-ਵੱਖ ਤੀਹ ਕਿਸਾਨ ਜਥੇਬੰਦੀਆਂ ਜਿਹੜੀਆਂ, ਉਹਦੇ ਮਾਧਿਅਮ ਰੱਖ ਕੇ ਤੁਸੀਂ ਬਾਕੀ ਬਾਕੀਆਂ ਨੂੰ ਸੰਦੇਸ਼?
ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਭਰਾਓ, ਜਿਹੜਾ ਆਪਣਾ ਏਕਾ ਆ, ਆਪਣੇ ਏਕੇ ਨੂੰ ਮਜ਼ਬੂਤ ਰੱਖੋ। ਕਿਉਂ ਇਹ ਜਿਹੜੀਆਂ ਪਾਰਟੀਆਂ ਆ, ਇਹ ਸਰਕਾਰਾਂ ਆ, ਇਹਨਾਂ ਤੋਂ ਝਾਕ ਨਾ ਰੱਖੋ। ਜੇ ਤੁਸੀਂ punjab ਦੀ ਗੱਲ ਵੀ ਕਰਦੇ ਆ, ਅਕਾਲੀ ਸਰਕਾਰ ਦੀ ਗੱਲ ਕਰਦੇ ਆ, ਕੈਪਟਨ ਸਰਕਾਰ ਦੀ ਗੱਲ ਕਰਦੇ ਆ, ਇਹਨਾਂ ਦੇ ਜਿਹੜੇ ਪਿਓ ਦਾਦੇ ਸੀ, ਇਹਨਾਂ ਨੇ punjab ਦੇ ਕਿਸਾਨਾਂ ਦੇ ਨਾਲ ਗਦਾਰੀਆਂ ਕੀਤੀਆਂ। ਜੇ ਮਜੀਠੀਏ ਦੇ ਸਰਦਾਰਾਂ ਨੂੰ ਮੁਰੱਬੇ ਮਿਲੇ ਆ, ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਗਦਾਰੀਆਂ ਕੀਤੀਆਂ ਲੋਕਾਂ ਦੇ ਨਾਲ, ਇਹ ਵੱਡੇ ਵੱਡੇ ਜ਼ਗੀਰਦਾਰ ਬਣੇ ਆ। ਇਸੇ ਤਰ੍ਹਾਂ ਜਿਹੜਾ ਕੈਪਟਨ ਸੀਗਾ, ਕੈਪਟਨ ਦਾ ਦਾਦਾ ਪੜਦਾਦਾ ਭੁਪਿੰਦਰ ਸਿੰਘ ਮਹਾਰਾਜਾ, ਉਹਨ ਵੀ ਜਿਹੜਾ ਆ ਇਹਨਾਂ ਤੇ ਗਦਾਰੀਆਂ ਕੀਤੀਆਂ, ਬੱਬਰ ਅਕਾਲੀਆਂ ਤੇ ਕੀਤੀਆਂ, ਅਕਾਲੀ ਲਹਿਰ ਤੇ ਕੀਤੀਆਂ, ਕਿਸਾਨਾਂ ਤੇ ਕੀਤੀਆਂ। ਇਸ ਕਰਕੇ ਇਹਨਾਂ ਨੂੰ ਜਗੀਰਾਂ ਮਿਲੀਆਂ। ਇਸ ਕਰਕੇ ਸਾਨੂੰ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ ਕਿ ਇਹ ਜਿਹੜੇ ਲੋਕ ਆ ਸਾਡੀ ਹਮਦਰਦੀ ਕਰਨਗੇ। ਇਨੀ ਦੁਸ਼ਮਣ ਬਣਨਾ, ਸਾਡੇ ਦੁਸ਼ਮਣਾਂ ਦੇ ਕਤਾਰ ਦੇ ਵਿੱਚ ਖੜੇ ਆ, ਉਹਨਾਂ ਦੇ ਨਾਲ ਚਲੇ ਗਏ ਆ ਤੇ ਕਿਸਾਨ ਵੀ ਸਮਝ ਗਿਆ ਕਿ ਸਾਡੇ ਜਿਹੜੇ ਮਿੱਤਰ ਕੌਣ ਆ। ਇਸ ਕਰਕੇ ਇੱਕ ਲੀਕ ਖਿੱਚੀ ਗਈ।
ਦੇਖਣ ਦੇ ਵਿੱਚ ਆਇਆ ਸੁਖਬੀਰ ਬਾਦਲ ਕਿਸਾਨ ਰੈਲੀ ਲੈ ਕੇ ਗਿਆ ਕਿਸਾਨਾਂ ਦੇ ਹੱਕ ਦੇ ਲਈ ਚੰਡੀਗੜ੍ਹ, ਉਹਦੇ ਵਿੱਚ ਵੀ ਕਿਸਾਨ ਕਾਫੀ ਤਾਦਾਦ ਦੇ ਵਿੱਚ ਸੀ। ਉਸ ਤੋਂ ਬਾਅਦ ਕੈਪਟਨ ਸਾਹਿਬ ਨੇ ਵੀ ਕਿਸਾਨਾਂ ਦੇ ਹੱਕ ਦੇ ਲਈ ਨਾਅਰਾ ਮਾਰਿਆ, ਪਰ ਬੀਜੇਪੀ ਦੇ ਜਿਹੜੇ ਆ punjab ਦੇ ਵਰਕਰ ਆ, ਉਹ ਵੀ ਘਰ ਘਰ ਜਾ ਕੇ ਸਮਝਾ, ਕੀ ਇਹ ਕਿਸਾਨਾਂ ਨੂੰ ਵੰਡਣ ਦੀ ਕੋਸ਼ਿਸ਼ ਹੈ?
ਬਿਲਕੁਲ ਜੀ, ਕਿਸਾਨਾਂ ਨੂੰ ਇਹ ਵੰਡਣ ਦੀ ਕੋਸ਼ਿਸ਼ ਆ। ਸੁਖਬੀਰ ਬਾਦਲ ਹੁਣੀ ਆਪਣੀ ਜਿਹੜੀ ਸਾਂਝ ਆ ਤਕਰੀਬਨ ਤੇਈ ਸਾਲ ਜਿਹੜੀ ਆ ਬੀਜੇਪੀ ਦੇ ਨਾਲ ਰੱਖੀ ਆ, ਤੇ ਉਸ ਸਾਂਝ ਦੇ ਵਿੱਚ ਜਿੰਨੇ ਵੀ ਲੋਕ ਵਿਰੋਧੀ ਕਾਨੂੰਨ ਬਣੇ ਆ, ਇਹ ਅਕਾਲੀ ਸਰਕਾਰ ਬੋਲੀ ਨਹੀਂ। ਤੁਸੀਂ ਦੇਖ ਲਓ ਕਿ ਧਾਰਾ ਸੱਤਰ, ਤਿੰਨ ਸੌ ਸੱਤਰ ਜਿਹੜੀ ਆ ਤੇ ਪੈਂਤੀ ਏ ਜਦੋਂ ਉੱਥੇ ਖਤਮ ਕੀਤੀ ਆ, ਹਾਲਾਂਕਿ ਨਹੀਂ ਮੋਰਚੇ ਲਾਏ ਆ ਕਿ ਅਸੀਂ ਜਿਹੜੇ ਫੈਡਰਲਿਜ਼ਮ ਦੇ ਸੰਘਵਾਦ ਦੇ ਜਿਹੜੇ ਮਦਈ ਆ, ਅਸੀਂ ਕਹਿੰਦੇ ਆ ਕਿ ਕੇਂਦਰ ਨੂੰ ਇੰਨਾ ਮਜ਼ਬੂਤ ਨਹੀਂ ਹੋਣਾ ਚਾਹੀਦਾ, ਜਿਹੜੀਆਂ ਸ਼ਕਤੀਆਂ ਦੀ ਵੰਡ ਆ ਰਾਜ ਸਰਕਾਰਾਂ ਦੇ ਵਿੱਚ ਕਰਨੀ ਚਾਹੀਦੀ ਆ ਤੇ ਕੇਂਦਰ ਸਰਕਾਰ ਦੇ ਵਿੱਚ ਕਰਨੀ ਚਾਹੀਦੀ ਆ, ਪਰ ਉੱਥੇ ਬੋਲੇ ਨਹੀਂ। ਉਹ ਤੋਂ ਬਾਅਦ
ਸਰਦਾਰਾ ਸਿੰਘ ਯੌਲ ਨੂੰ ਜਾਣਦੇ ਸੀ?
ਹਾਂਜੀ, ਜਾਣਦਾ ਜੀ।
ਐਸ ਐਸ ਯੌਲ ਉਹਨਾਂ ਦਾ ਇੱਕ ਬਿਆਨ ਸੀਗਾ ਚਾਰ ਪੰਜ ਦਿਨ ਪਹਿਲਾਂ ਕਿ ਧਰਨੇ ਤੁਸੀਂ ਮੋਦੀ ਦੇ ਕਿਉਂ ਲਾ ਰਹੇ, ਜਦ ਕਿ ਉੱਨੀ ਸੌ ਤੇਰਾਂ ਦੇ ਵਿੱਚ ਕਾਂਗਰਸ ਸਰਕਾਰ ਨੇ, ਅਕਾਲੀ ਦਲ ਸਰਕਾਰ ਨੇ ਪਾਸ ਕੀਤਾ, ਉਸ ਤੋਂ ਬਾਅਦ ਹੁਣ ਕਾਂਗਰਸ ਸਰਕਾਰ ਨੇ ਇਹ ਅਠਾਰਾਂ ਦੇ ਵਿੱਚ ਇਹ ਕਾਨੂੰਨ ਲਾਗੂ ਕੀਤਾ, ਜਦ ਕਿ ਮੋਦੀ ਨੇ ਇਹਨਾਂ ਤੋਂ ਦੇਖ ਕੇ ਫੇਰ ਬਾਅਦ ਦੇ ਵਿੱਚ ਇਹ ਕਾਨੂੰਨ ਲੈ ਕੇ ਆਂਦਾ।
ਦੇਖੋ, ਇਹਦੇ ਵਿੱਚ ਇਦਾਂ ਆ, ਭਾਵੇਂ ਮਤਲਬ ਆ ਉਹ ਉਹਨਾਂ ਦੀਆਂ ਸਾਰੀਆਂ ਨੀਤੀਆਂ ਇੱਕ ਆ, ਉਹਨਾਂ ਨੇ ਲਾਗੂ ਕਰਨਾ, ਮਤਲਬ ਕਾਂਗਰਸ ਸਰਕਾਰ ਦੇ ਵੇਲੇ ਇਦਾਂ ਦਾ ਹੱਲਾ ਕਿਉਂ ਨਹੀਂ ਹੋਇਆ? ਇੱਥੇ ਇਹ ਫਰਕ ਆ ਕਿ ਆਹ ਜਿਹੜਾ ਮੰਡੀ ਬੋਰਡ ਦਾ ਟੈਕਸ ਖਤਮ ਹੋਣਾ, ਇਹਦੀ ਗੱਲ ਨਹੀਂ ਸੀ ਕਹੀ ਗਈ ਕਿ ਜਿਹੜਾ ਸਾਢੇ ਅੱਠ ਪਰਸੈਂਟ ਟੈਕਸ ਆ ਉਹਨਾਂ ਅਡਾਨੀਆਂ ਅੰਬਾਨੀਆਂ ਨੇ ਨਹੀਂ ਦੇਣਾ, ਉਹਨਾਂ ਨੂੰ ਵੱਧ ਮੁਨਾਫਾ ਹੋਣਾ, ਉਹਦੇ ਵਿੱਚ ਇਹ ਗੱਲ ਨਹੀਂ ਕਹੀ ਸੀ। ਉਹ ਜਿਹੜਾ ਮੰਡੀ ਢਾਂਚਾ ਆ, ਉਹ ਮੰਡੀ ਢਾਂਚਾ ਉਦਾਂ ਦਾ ਉਦਾਂ ਹੀ ਖੜਾ ਸੀਗਾ। ਤੇ ਜੇ ਮਤਲਬ ਥੋੜ ਜੇ ਖਰੀਦ ਹੋਈ ਆ ਥੋੜੀ ਬਾਹਲੀ, ਤਾਂ ਬਹੁਤ ਥੋੜੀ ਮਾਮੂਲੀ ਜਿਹੜੀ ਆ ਖਰੀਦ ਹੋਈ ਆ ਤੇ ਉਹਦੇ ਨਾਲ ਬਹੁਤਾ ਅਸਰ ਨਹੀਂ ਪਿਆ। ਇਸ ਵੇਲੇ ਤਾਂ ਜਿਹੜਾ ਇਹ ਮੰਡੀ ਢਾਂਚਾ ਹੀ ਖਤਮ ਕਰ ਰਹੇ ਆ, ਸਾਰਾ ਕੁਝ ਪ੍ਰਾਈਵੇਟ ਕਰ ਰਹੇ ਆ, ਇਸ ਇੰਨਾ ਕੁ ਫਰਕ ਹੈਗਾ ਉਹਦੇ ਨਾਲ ਜਿਹੜੇ ਉਹਨੀ ਉਹਨੀ ਕੀਤਾ ਸੀ।
ਸਵਰਨ ਸਿੰਘ ਜੀ ਲਾਦੀਆਂ ਸੱਤ ਦਿਨ ਤੋਂ ਲਗਾਤਾਰ ਇਸ ਧਰਨੇ ਦੇ ਵਿੱਚ ਸ਼ਾਮਲ ਹੁੰਦੇ ਆ ਰਹੇ ਆ ਬਹਿਰਾਮ ਟੋਲ ਪਲਾਜ਼ਾ ਉੱਤੇ। ਲਾਦੀਆਂ ਸਾਹਿਬ, ਸਭ ਤੋਂ ਪਹਿਲਾਂ ਸਵਾਲ ਇਹ ਹੈ ਕਿ ਟੋਲ ਪਲਾਜ਼ਾ ਬੰਦ ਕੀਤਾ, ਟੋਲ ਪਲਾਜ਼ਾ ਦੇ ਉੱਤੇ ਹੀ ਧਰਨਾ ਲਾਉਣ ਦਾ ਕਾਰਨ ਕੀ ਹੈ?
ਟੋਲ ਪਲਾਜ਼ਾ ਤੇ ਧਰਨਾ ਲਾਉਣ ਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਗੱਡੀ ਖਰੀਦਦੇ ਹਾਂ, ਮੋਟਰਸਾਈਕਲ ਖਰੀਦਦੇ ਹਾਂ, ਲਮਸਮ ਸਾਡੇ ਤੋਂ ਉਸ ਵੇਲੇ ਸਾਰਾ ਇਹਨਾਂ ਨੇ ਉਹ ਰੋਡ ਟੈਕਸ ਲਿਆ ਹੁੰਦਾ ਗੱਡੀ 'ਚ। ਜਿਹੜੇ ਇਹਨਾਂ ਟੋਲ ਪਲਾਜ਼ਾ ਲਾਏ, ਇਹ ਸਾਡੇ ਤੇ ਸਰਕਾਰ ਦੀ ਦਾਦਾਗਿਰੀ ਹੈ। ਜਦੋਂ ਅਸੀਂ ਗੱਡੀ ਲੈਣ ਲੱਗੇ ਇੰਨਾ ਕੁਝ ਦੇ ਕੇ ਆਉਂਦੇ ਇਹਨਾਂ ਨੂੰ, ਤੇ ਇਹ ਫਿਰ ਸਾਡੇ ਤੇ ਆਹ ਇਹ ਕਿਸ ਕਰਕੇ ਲਾ ਰਹੇ ਆ, ਇਹ ਧੱਕੇ ਨਾਲ ਲਾ ਰਹੇ ਆ। ਸਾਡੇ ਲੋਕਾਂ ਦੀ ਉਸ ਵਕਤ ਤੋਂ ਪਹਿਲੇ ਦਿਨ ਤੋਂ ਪੜ੍ਹਾਈ ਕਮਜ਼ੋਰ ਹੋਣ ਕਰਕੇ ਅਸੀਂ ਇਹਨਾਂ ਦੀ ਪਾਲਿਸੀ ਨੂੰ ਸਮਝ ਨਹੀਂ ਸਕੇ। ਹੁਣ ਜਿਹੜਾ ਯੁੱਗ ਆ ਗਿਆ ਮੀਡੀਆ ਦਾ ਜਾਂ ਲੋਕਾਂ ਕੋਲ ਮੋਬਾਈਲ ਆ ਗਏ ਆ, ਇਹਦੇ ਕਰਕੇ ਹੀ ਇਹ ਲੋਕਾਂ ਨੂੰ ਜਾਗਰਤ ਆਈ ਆ। ਇੱਕ ਇੱਕ ਗੱਲ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਦੀ, ਤਾਂ ਲੋਕ ਅੱਜ ਉੱਠੇ ਆ। ਨਹੀਂ ਤਾਂ ਪੜ੍ਹਾਈ ਤੋਂ ਕੱਚੇ ਹੋਣ ਕਰਕੇ ਇਹ ਜਿਹੜੇ ਲੋਕ ਸੀ ਇਹਨਾਂ ਨੇ ਸਾਨੂੰ ਇਸ ਢੰਗ ਵਿੱਚ ਵਰਤਿਆ। ਮੈਂ ਤਾਂ ਇਹ ਗੱਲ ਜ਼ਰੂਰ ਕਹੂੰਗਾ, ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦੇ ਹਾਂ, ਅਕਾਲ ਪੁਰਖ ਅੱਗੇ, ਸੱਚੇ ਪਾਤਸ਼ਾਹ ਜੇ ਇੰਨੀ ਦੁਨੀਆ ਕੁਰਲਾ ਕੇ ਉੱਠੀ ਆ ਤੇ ਇਹਨਾਂ ਦੇ ਵਾਸਤੇ ਉਹਨਾਂ ਮੋਦੀ ਹੁਣਾਂ ਦੇ ਦਿਮਾਗ ਦੇ ਵਿੱਚ ਸੱਚੇ ਪਾਤਸ਼ਾਹ ਵਸ ਕੇ ਇਸ ਸੰਕਟ ਨੂੰ ਕੱਟਿਆ ਜਾਵੇ। ਜਿਉਂ ਕਿਉਂਕਿ punjab ਦਾ ਹਾਲ ਵੀ ਬਿਹਾਰ ਬੰਗਾਲ ਵਾਲਾ ਹੋਣਾ। ਮੈਂ ਕੱਲ੍ਹ ਇੱਕ ਭਈਆਂ ਨੂੰ ਪੁੱਛਿਆ ਵੀ ਤੁਸੀਂ ਇੱਥੇ ਕਿਉਂ ਆਉਂਦੇ? ਕਹਿੰਦੇ ਸਾਡੇ ਕੋਲ ਪੰਜ ਕਿੱਲੇ ਆ, ਸਾਡੀ ਮੱਕੀ ਛੇ ਸੌ ਨੂੰ ਵਿਕੀ ਆ, ਝੋਨਾ ਸਾਡਾ ਸੱਤ ਸੌ ਨੂੰ ਵਿਕਿਆ, ਸਾਡਾ ਉੱਥੇ ਪੇਟ ਵੀ ਨਹੀਂ ਭਰਦਾ। ਕਹਿੰਦੇ ਇਹ ਨੀਤੀ ਸਾਡੇ ਤੇ ਅਪਣਾਈ ਗਈ ਆ। ਇਹ ਮੈਂ punjab ਵਾਸੀਆਂ ਨੂੰ ਬੇਨਤੀ ਕਰਦਾ ਕਿ ਤਗੜੇ ਹੋ ਕੇ ਪਰਮਾਤਮਾ ਅੱਗੇ ਅਰਦਾਸ ਕਰੀਦੀ ਕਿ ਸਾਡੀ ਜਥੇਬੰਦੀ ਦਾ ਏਕਾ ਰਹੇ, ਅਕਾਲ ਪੁਰਖ ਆਪ ਕਿਰਪਾ ਕਰਕੇ ਇਹਨਾਂ ਦੇ ਏਕਾਬੰਦੀ ਜਥੇਬੰਦੀ ਦਾ ਏਕਾ ਬਣਿਆ ਰਹੇ ਤੇ ਇਹ ਸਰਕਾਰਾਂ ਨੂੰ ਝੁਕਣਾ ਤਾਂ ਹੀ ਪੈਂਦਾ ਜੇ ਏਕਾ ਹੋਵੇ। ਇੰਨਾ ਕੁਝ ਕਹਿੰਦਾ ਖੇਮਾ ਦਾ ਜਾਜਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹਿਰਾਮ ਟੋਲ ਪਲਾਜ਼ੇ ਤੇ ਜਿਹੜਾ ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ, ਉਹਦੇ ਵਿੱਚ ਆਂਗਣਵਾੜੀ ਵਰਕਰ ਯੂਨੀਅਨ ਦੇ ਮੈਡਮ, ਮੈਡਮ ਜੀ ਕੀ ਨਾਂ ਤੁਹਾਡਾ?
ਕਮਲਜੀਤ ਕੌਰ।
ਕਮਲਜੀਤ ਕੌਰ ਜੀ, ਇਹ ਵੀ ਆਪਣੇ ਕਾਫਲੇ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਉਸ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ। ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿ ਕੀ ਕਾਰਨ ਜਿਹੜਾ ਤੁਸੀਂ ਉਹਨਾਂ ਦਾ ਸਾਥ ਦੇ ਰਹੇ ਹੋ।
ਸਰ, ਇੱਦਾਂ ਆ ਕਿ ਜਿਹੜੇ ਮਤਲਬ ਜਿਹੜੇ ਕਿਸਾਨਾਂ ਨੂੰ ਜਿਹੜਾ ਆ ਨਾ ਸਹੀ ਜਿਹੜੀਆਂ ਕੀਮਤਾਂ ਨਹੀਂ ਮਿਲ ਰਹੀਆਂ, ਮੋਦੀ ਸਰਕਾਰ ਨੇ ਜਿਹੜਾ ਕਾਨੂੰਨ ਬਣਾਇਆ ਆ, ਉਹ ਜਿਹੜਾ ਆ ਕਾਨੂੰਨ ਜਿਹੜਾ ਗਲਤ ਬਣਾਇਆ ਹੈਗਾ। ਕਿਸਾਨ ਕਿਸਾਨ ਜਿੱਦਾਂ ਧਰਨਾ ਲਗਾਉਂਦੇ ਆ, ਅਸੀਂ ਵੀ ਉਹਨਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦੇਵਾਂਗੀਆਂ। ਜਿੰਨੀ ਦੇਰ ਤੱਕ ਜਿਹੜਾ ਕਾਨੂੰਨ ਉਹ ਵਾਪਸ ਨਹੀਂ ਲੈਣਗੇ, ਤਾਂ ਅਸੀਂ ਸੰਘਰਸ਼ ਆਪਣਾ ਜਾਰੀ ਰੱਖਾਂਗੇ।
ਅਮਰਜੀਤ ਕੌਰ ਭਰੋਲੀ, ਇਹ ਵੀ ਇਸ ਕਾਫਲੇ ਦੇ ਵਿੱਚ ਸ਼ਾਮਲ ਨੇ, ਆਂਗਨਵਾੜੀ ਵਰਕਰ ਨੇ। ਇਹਨਾਂ ਨੂੰ ਵੀ ਕੁਝ ਮੁਸ਼ਕਲਾਂ ਹੋਣਗੀਆਂ ਜਿਹੜਾ ਇਹ ਆਪਣਾ ਰੋਸ ਜਥਾ ਉੱਥੇ ਲੈ ਕੇ ਜਾ ਰਹੇ।
ਹਾਂਜੀ ਸਰ, ਇੱਦਾਂ ਆ ਜੀ, ਅਸੀਂ ਵੀ ਆਪਣੇ ਕਿਸਾਨ ਜਿਹੜੇ ਭਾਈ ਹੈਗੇ ਆ ਸਾਡੇ, ਜਿਹੜੇ ਸੜਕਾਂ ਤੇ ਨਿਕਲੇ ਆ, ਅਸੀਂ ਉਹਨਾਂ ਦੇ ਨਾਲ ਉਹਨਾਂ ਦਾ ਸਾਥ ਦੇਣ ਲਈ ਸਾਡੇ ਬਹਿਰਾਮ ਵਿਖੇ ਟੋਲ ਪਲਾਜ਼ਾ ਦੇ ਉੱਤੇ ਜਿਹੜਾ ਉਹਨਾਂ ਨੇ ਧਰਨਾ ਲਗਾਇਆ ਹੋਇਆ, ਅਸੀਂ ਉਹਦੇ ਵਿੱਚ ਜਾ ਰਹੇ ਹਾਂ, ਕਿਉਂਕਿ ਅਸੀਂ ਵੀ ਸਾਰੇ ਜਿਹੜੇ ਆ ਕਿਸਾਨ ਪਰਿਵਾਰਾਂ ਦੇ ਵਿੱਚੋਂ ਹੀ ਆ। ਅਸੀਂ ਵੀ ਕਿਸਾਨ ਪਰਿਵਾਰਾਂ ਦੀਆਂ ਜਿਹੜੀਆਂ ਬੇਟੀਆਂ ਆ ਜਾਂ ਬਹੂਆਂ ਹੈਗੀਆਂ ਆ, ਤੇ ਇਹਨਾਂ ਜਿਹੜੀਆਂ ਜਿਹੜੀਆਂ ਅੱਜ ਮੁਸ਼ਕਲਾਂ ਕਿਸਾਨਾਂ ਨੂੰ ਆ ਰਹੀਆਂ, ਇਹ ਆਉਣ ਵਾਲੇ ਸਮੇਂ ਵਿੱਚ ਸਾਰਿਆਂ ਨੂੰ ਦੇਖਣ ਨੂੰ ਨਜ਼ਰ ਆਉਣਗੀਆਂ। ਇਸ ਲਈ ਅਸੀਂ ਵੀ ਇਹ ਜਿਹੜਾ ਮੋਦੀ ਸਰਕਾਰ ਨੇ ਜਿਹੜਾ ਬਿੱਲ ਪਾਸ ਕੀਤਾ ਆ, ਅਸੀਂ ਉਹ ਸਾਰੇ ਇਸ ਦਾ ਬਾਈਕਾਟ ਕਰਦੇ ਹਾਂ ਔਰ ਅਸੀਂ ਕਿਸਾਨ ਵੀਰਾਂ ਦਾ ਸਾਥ ਦੇਣ ਲਈ ਉਹਨਾਂ ਦੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਇਸ ਲੜਾਈ ਦੇ ਵਿੱਚ ਭਾਗ ਲੈਣ ਜਾ ਰਹੇ ਹਾਂ।
ਕਿਹੜੀ ਯੂਨੀਅਨ ਹੈ ਤੁਹਾਡੀ?
ਸਾਡੀ ਜੀ ਅਸੀਂ ਆਂਗਣਵਾੜੀ ਯੂਨੀਅਨ ਮੁਲਾਜ਼ਮ, ਜਿਹੜੀ ਆਂਗਣਵਾੜੀ ਮੁਲਾਜ਼ਮ ਯੂਨੀਅਨ ਭੈਣ ਹਰਗੋਬਿੰਦ ਕੌਰ ਦੀ ਜਿਹੜੀ ਯੂਨੀਅਨ ਆ, ਅਸੀਂ ਉਹਦੇ ਨਾਲ ਰਿਲੇਟਡ ਹੈਗੇ ਆ। ਹਾਂਜੀ, ਇੱਦਾਂ ਆ ਸਰ, ਜਿਹੜੀਆਂ ਅੱਜ ਮੁਸ਼ਕਲਾਂ ਦੇ ਲਈ ਆਪਣੇ ਜਿਹੜੇ ਕਿਸਾਨ ਭਾਈ ਆ ਸੜਕਾਂ ਤੇ ਨਿਕਲੇ ਆ, ਔਰ ਅਸੀਂ ਜਿਹੜੀ ਇਸ ਯੂਨੀਅਨ ਦੇ ਵਿੱਚ ਹੈਗੇ ਆ, ਜਿਹੜੀ ਸਾਡੀ ਆਂਗਣਵਾੜੀ ਵਰਕਰ ਦੀਆਂ ਵੀ ਬਹੁਤ ਸਾਰੀਆਂ ਪ੍ਰੋਬਲਮਾਂ ਆ, ਬਹੁਤ ਸਾਰੀਆਂ ਮੰਗਾਂ ਆ, ਜਿਹੜੀਆਂ ਅਸੀਂ ਟਾਈਮ ਟੂ ਟਾਈਮ ਸਰਕਾਰ ਦੇ ਅੱਗੇ ਰੱਖ ਰਹੇ ਹਾਂ, ਪਰ ਸਾਡੀਆਂ ਮੰਗਾਂ ਦਾ ਵੀ ਜਿਹੜਾ ਕੋਈ ਨਿਪਟਾਰਾ ਨਹੀਂ ਹੋ ਰਿਹਾ ਹੈਗਾ। ਇਸ ਲਈ ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਵੀ ਕਹਿਣਾ ਆ ਵੀ ਉਹ ਵੀ ਸਾਡਾ ਵੀ ਸਮਰਥਨ ਕਰਨ ਇਹਨਾਂ ਦੇ ਵਿੱਚ, ਔਰ ਅਸੀਂ ਉਹਨਾਂ ਦਾ ਸਾਥ ਦੇ ਰਹੇ ਹਾਂ, ਤੇ ਆਉਣ ਵਾਲੇ ਸਮੇਂ ਜਦੋਂ ਸਾਨੂੰ ਲੋੜ ਪੈਂਦੀ ਹੈ, ਉਹ ਵੀਰ ਸਾਡਾ ਵੀ ਸਾਥ ਦੇਣਗੇ। ਇਸ ਲਈ ਅਸੀਂ ਅੱਜ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਆ, ਅਸੀਂ ਇਕੱਠੇ ਹੋ ਕੇ ਇਹਨਾਂ ਸਰਕਾਰਾਂ ਦਾ ਜਿਹੜਾ ਆ ਉਹ ਬਾਈਕਾਟ ਕਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ। ਬਹੁਤ ਹੀ ਗਹਿਰੇ ਵਿਚਾਰ ਕਿਸਾਨ ਦੀ ਬੇਟੀ ਨੇ ਰੱਖੇ ਹੈ, ਕਿਹਾ ਕਿ ਅੱਜ ਕਿਸਾਨ ਵੀ ਸਾਡਾ ਸਾਥ ਦੇਣ ਤੇ ਅਸੀਂ ਵੀ ਉਹਨਾਂ ਦਾ ਸਾਥ ਦੇਣ ਦੇ ਲਈ ਤਿਆਰ ਹਾਂ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ।